ਜ਼ਮੀਨ ਚਪਟੀ ਹੈ, ਅੱਜ ਬੱਚਾ ਬੱਚਾ ਪੜ੍ਹ ਰਿਹਾ ਹੈ, ਗੋਲ ਹੈ। ਬਾਈਬਲ ਕਹਿੰਦੀ ਜ਼ਮੀਨ ਸਾਕਨ ਹੈ, ਰੁਕੀ ਹੋਈ ਹੈ, ਅੱਜ ਬੱਚਾ ਬੱਚਾ ਪੜ੍ਹ ਰਿਹਾ ਤੇ ਘੁੰਮ ਰਹੀ ਹੈ, ਘੁੰਮ ਰਹੀ ਹੈ। ਸਭ ਤੋਂ ਪਹਿਲੇ ਗਲੇਲੀਓ ਨੇ ਜਦ ਐਸਾ ਆਖਿਆ, ਜ਼ਮੀਨ ਘੁੰਮ ਰਹੀ ਹੈ ਔਰ ਜ਼ਮੀਨ ਗੋਲ ਹੈ, ਵਿਚਾਰੇ ਨੂੰ ਪਕੜ ਕੇ ਜੇਲ੍ਹ ਦੇ ਵਿੱਚ ਪਾ ਦਿੱਤਾ ਗਿਆ। ਆਖਿਆ ਗਿਆ, ਤੇਰੇ ਬੋਲ ਬਾਈਬਲ ਤੇ ਪੂਰੇ ਨਹੀਂ ਉਤਰਦੇ। ਉਹ ਵਿਚਾਰਾ ਤਰਲੇ ਲੈਂਦਾ ਰਿਹਾ, ਮੇਰੇ ਬੋਲ ਸਚਾਈ ਤੇ ਪੂਰੇ ਉਤਰਦੇ, ਮੈਂ ਜੋ ਕੁਝ ਕਹਿ ਰਿਹਾ ਸੱਚ ਹੈ। ਮੈਂ ਜੋ ਦੂਰਬੀਨ ਬਣਾਈ ਹੈ, ਇਹ ਮੀਨਾਰ ਦੇ ਤੇ ਚੜ੍ਹ ਕੇ ਜ਼ਰਾ ਦੇਖੋ, ਇਸ ਦਾ ਅਧਿਐਨ ਕਰੋ, ਤੁਹਾਨੂੰ ਆਪੇ ਪਤਾ ਚੱਲੇਗਾ ਜ਼ਮੀਨ ਗੋਲ ਹੈ। ਉਸ ਵਿਚਾਰੇ ਦੀ ਮਿਹਨਤ ਨਾਲ ਬਣਾਈ ਹੋਈ ਦੂਰਬੀਨ ਵੀ ਤੋੜ ਦਿੱਤੀ ਗਈ ਔਰ ਉਹਨੂੰ ਆਖਿਆ ਗਿਆ, ਤੂੰ ਆਪਣੇ ਸ਼ਬਦ ਵਾਪਸ ਲੈ, ਨਹੀਂ ਤੇ ਸਜ਼ਾਏ ਮੌਤ। ਉਸ ਵਕਤ ਮਜਬੂਰੀ ਵਿੱਚ ਉਹਨੇ ਆਪਣੇ ਸ਼ਬਦ ਵਾਪਸ ਲਏ। ਕਹਿੰਦਾ, ਤੁਸੀਂ ਮੈਨੂੰ ਸਜ਼ਾਏ ਮੌਤ ਦੇਣੀ ਹੈ ਤੇ ਮੈਂ ਅਜੇ ਹੋਰ ਬਹੁਤ ਕੁਝ ਖੋਜ ਕਰਨੀ ਹੈ, ਜਗਤ ਨੂੰ ਦੱਸਣਾ ਹੈ, ਮੇਰੀ ਖੋਜ ਅਧੂਰੀ ਰਹਿ ਜਾਏਗੀ। ਚਲੋ ਤੁਹਾਡੇ ਕਹਿਣੇ ਤੇ ਮੈਂ ਬੋਲ ਆਪਣੇ ਵਾਪਸ ਲੈਣਾ, ਸਚਾਈ ਵਾਪਸ ਨਹੀਂ ਹੋਵੇਗੀ। ਅੱਜ ਬੱਚਾ ਬੱਚਾ ਪੜ੍ਹ ਰਿਹਾ, ਅੱਜ ਗਲੇਲੋ ਸੱਚ ਸਾਬਤ ਹੋ ਰਿਹਾ, ਜ਼ਮੀਨ ਤੇ ਗੋਲ ਹੈ, ਘੁੰਮ ਰਹੀ ਹੈ। ਇੰਨਾ ਨੁਕਤਾ ਮੈਂ ਇਸ ਵਾਸਤੇ ਬਿਆਨ ਕੀਤਾ ਹੈ, ਵਿਗਿਆਨ ਸੰਬੰਧੀ ਵਿਚਾਰਾਂ ਬੇਸ਼ਤਰ ਧਰਮ ਗ੍ਰੰਥਾਂ ਵਿੱਚ ਹੈਗੀਆਂ ਨੇ। ਅਜੋਕਾ ਵਿਗਿਆਨ, ਅੱਜ ਦਾ ਸਮਾਂ ਉਹਨੂੰ ਰੱਦ ਕਰਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਿਰਤੀ ਦੇ ਸੰਬੰਧ ਵਿੱਚ, ਸੰਸਾਰ ਦੇ ਸੰਬੰਧ ਵਿੱਚ, ਪਦਾਰਥ ਦੇ ਸੰਬੰਧ ਵਿੱਚ, ਵਿਗਿਆਨ ਦੇ ਸੰਬੰਧ ਵਿੱਚ ਜਿਹੜੀ ਗੱਲ ਆਖੀ ਹੈ ਗੁਰੂ ਨਾਨਕ ਨੇ, ਸਮੇਂ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਹੈ, ਵਿਗਿਆਨ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਹੈ। ਕੋਈ ਵਿਗਿਆਨਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੂੰ ਗਲਤ ਨਹੀਂ ਸਾਬਤ ਕਰ ਸਕਿਆ। ਇਹ ਮੈਂ ਜਜ਼ਬੇ ਦੇ ਤਹਿਤ ਨਹੀਂ ਕਰਿਆ ਕਿ ਸੱਚਾਈ ਤੁਹਾਡੇ ਸਾਹਮਣੇ ਰੱਖ ਦਿਆਂ। ਮਹਾਰਾਜ ਕਹਿੰਦੇ ਧੁੰਦ ਹੀ ਧੁੰਦ ਸੀ, ਤੇ ਜੋ ਕੁਝ ਮੈਂ ਕਹਿ ਰਿਹਾ ਅਜੋਕੀ ਸਾਇੰਸ ਇਹੀ ਕਹਿ ਰਹੀ ਹੈ।
ਧੁੰਦ ਕਿਤਨੇ ਸਮੇਂ ਤੱਕ ਸੀ? ਮਹਾਰਾਜ ਕਹਿੰਦੇ ਨੇ, ਸਮਾਂ ਹੈ ਹੀ ਨਹੀਂ ਸੀ ਤਾਂ ਕਿਸ ਤਰ੍ਹਾਂ ਨਾਪੀਏ? ਸਮਾਂ ਹੀ ਨਹੀਂ ਸੀ। ਸਮੇਂ ਨੂੰ ਕਿਵੇਂ ਨਾਪੋਗੇ? ਦਿਨ ਕਰਕੇ, ਰਾਤ ਕਰਕੇ? ਮਹਾਰਾਜ ਕਹਿੰਦੇ ਨੇ, ਦਿਨ ਰਾਤ ਹੀ ਨਹੀਂ ਸੀ। ਧਿਆਨ ਨਾਲ ਸੁਣਨਾ। ਅਰਬਦ ਨਰਬਦ ਧੁੰਧੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ। ਨਾ ਦਿਨ ਰੈਨ ਚੰਦ ਨਾ ਸੂਰਜ, ਸੁੰਨੇ ਸੁੰਨ ਰਹਾਇਂਦਾ। ਸੁੰਨ ਸੀ, ਸਨਾਟਾ ਸੀ, ਧੁੰਦ ਸੀ, ਦਿਨ ਰਾਤ ਨਹੀਂ ਸੀ, ਸੂਰਜ ਚੰਦ ਤਾਰੇ ਨਹੀਂ ਸਨ, ਸਮਾਂ ਨਹੀਂ ਸੀ, ਵਕਤ ਨਹੀਂ ਸੀ, ਜ਼ਮੀਨ ਨਹੀਂ ਸੀ, ਆਸਮਾਨ ਨਹੀਂ ਸੀ। ਨਾ ਦਿਨ ਰੈਨ ਚੰਦ ਨਾ ਸੂਰਜ, ਸੁੰਨੇ ਸੁੰਨ ਰਹਾਇਂਦਾ। ਮੈਂ ਫਿਰ ਅਰਜ਼ ਕਰਾਂ, ਇਹ ਧੁੰਦ ਕਿੰਨੇ ਚਿਰ ਤੱਕ ਰਹੀ? ਮਹਾਰਾਜ ਕਹਿੰਦੇ, ਸਮੇਂ ਨੂੰ ਨਾਪਣ ਦਾ ਕੋਈ ਵਸੀਲਾ ਹੀ ਨਹੀਂ ਸੀ, ਵਸੀਲਾ ਹੀ ਨਹੀਂ ਸੀ। ਦਿਨ ਨੂੰ ਧੁੱਪ ਛਾਂ ਕਰਕੇ ਅਸੀਂ ਨਾਪਦੇ ਹਾਂ, ਪੁਰਾਣਾ ਨਾਪਣ ਦਾ ਢੰਗ। ਹੁਣ ਦਿਨ ਦਾ ਪਹਿਲਾ ਪਹਿਰ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ, ਚੌਥਾ ਹੋ ਗਿਆ। ਰਾਤ ਨੂੰ ਸਪਤ ਰਿਸ਼ੀ ਸੱਤ ਤਾਰਿਆਂ ਦੇ ਹਿਸਾਬ ਨਾਲ ਪ੍ਰਾਚੀਨ ਲੋਕੀ ਰਾਤ ਨੂੰ ਨਾਪਦੇ ਸਨ। ਹੁਣ ਰਾਤ ਦਾ ਪਹਿਲਾ ਪਹਿਰ, ਦੂਜਾ ਪਹਿਰ, ਤੀਜਾ ਪਹਿਰ, ਹੁਣ ਪੋਹ ਫੁੱਟ ਗਈ ਹੈ, ਚੌਥਾ ਪਹਿਰ। ਸੂਰਜਾਂ ਦੇ ਪ੍ਰਗਟ ਹੋਣ ਨਾਲ ਧੁੰਦ ਪਾਣੀ ਬਣ ਗਈ। ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ।